ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜੇਕਰ ਹਜੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲੇਟੈਸਟ ਅਪਡੇਟ ਤੁਹਾਡੇ ਤੱਕ ਆਉਂਦੀ ਰਹੂਗੀ। ਤੇ ਜੇਕਰ ਤੁਸੀਂ ਵੀ ਕੋਈ ਖੇਤੀ ਮਸ਼ੀਨਰੀ ਦੀ ਐਡ ਲਗਾਉਣਾ ਚਾਹੁੰਦੇ ਹੋ ਤਾਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ, ਤੁਹਾਡੀ ਐਡ ਲੱਗ ਜੂਗੀ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਜੀ। ਬਾਕੀ ਗਿਆਰਾਂ ਛੇ ਦੀ ਟਰਾਲੀ ਵਿਕਾਊ ਆ ਜੀ, ਜੈਕ ਵਾਲੀ ਟਰਾਲੀ ਆ। ਬਾਕੀ ਲੱਖ ਰੁਪਏ ਦੇ ਰੇਟ ਦੇ ਵਿੱਚ ਆਪਾਂ ਲੈ ਕੇ ਆਏ ਜੀ, ਦੋ ਟਰਾਲੀਆਂ ਲੈ ਕੇ ਆਏ ਜੀ, ਦੋਵੇਂ ਜੈਕ ਵਾਲੀਆਂ। ਤੇ ਤੁਹਾਨੂੰ ਬਾਕੀ ਪਹਿਲੀ ਟਰਾਲੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਗਿਆਰਾਂ ਛੇ ਜੈਕ ਵਾਲੀ ਟਰਾਲੀ ਹੈ ਜੀ, ਚੈਨਰਾਂ ਤੇ ਚਾਸੀ ਆ ਤੇ ਬਾਕੀ ਟਰਾਲੀ ਪੂਰੀ ਚੰਗੀ ਹੈ ਜੀ। ਇੱਕੀ ਮਾਡਲ ਟਰਾਲੀ ਆ, ਬਿਲਕੁਲ ਸਾਫ਼ ਸੁਥਰੀ, ਕਿਤੇ ਕੋਈ ਟਾਕੀ ਨਹੀਂ, ਕਿਤੋਂ ਕੋਈ ਗਲੀ ਨਹੀਂ। ਬਾਕੀ ਕੜੇ ਵਾਲੇ ਰਿਮ ਆ ਟਰਾਲੀ ਦੇ ਤੇ ਹਿੱਸਾ ਲੱਗਿਆ ਹੋਇਆ ਚਾਰ ਇੰਚੀ ਹਿੱਸਾ ਤੇ ਬੇਦਾਗ ਚੰਗੇ ਟਾਇਰ ਆ ਜੀ, ਹਜ਼ਾਰ ਵੀਹ ਦੇ ਚੰਗੇ ਟਾਇਰ ਆ ਕੰਟੀਨਲ ਦੇ। ਤੇ ਟਰਾਲੀ ਐਂਗਲ ਪੱਤੀ ਐਂਗਲ ਪੱਤੀ 'ਚ ਬਣੀ ਹੋਈ ਆ ਤੇ ਚੈਨਰਾਂ ਦੀ ਅੱਠ ਤਿੰਨ ਦੀ ਚਾਸੀ ਹੈ ਜੀ। ਤੇ ਟਰਾਲੀ ਪੂਰੀ ਹੈਵੀ ਆ, ਨਾਲ ਦਾਣਿਆਂ ਵਾਲਾ ਵਿੱਡ ਮਿਲ ਜੂਗਾ ਜੀ। ਰੇਟ ਹੈਗਾ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਵੀਰ ਨਾਲ ਗੱਲਬਾਤ ਕਰਕੇ ਥੋੜ੍ਹਾ ਬਹੁਤਾ ਮਾਣ ਤਾਨ ਹੋ ਜਾਊਗਾ। ਮੋਬਾਇਲ ਨੰਬਰ ਆਪਾਂ ਦਿੰਨੇ ਜੀ ਐਂਡ ਦੇ ਵਿੱਚ, ਕਿਉਂਕਿ ਦੂਜੀ ਇੱਕ ਟਰਾਲੀ ਹੋਰ ਇਸੇ ਵੀਰ ਕੋਲੇ ਆ ਜੀ, ਉਹ ਦੇਖ ਸਕਦੇ ਹੋ। ਇਹ ਬਿਲਕੁਲ ਨਵੀਂ ਟਰਾਲੀ ਜੀ, ਪੂਰੀ ਹੈਵੀ ਪੱਚੀ ਮਾਡਲ, ਬਿਲਕੁਲ ਨਵੀਂ ਟਰਾਲੀ ਹੈ ਜੀ। ਵਿੱਡ ਵਗੈਰਾ ਉੱਪਰ ਲੱਗਿਆ ਹੋਇਆ, ਢਾਈ ਫੁੱਟ ਸਟੀਲੀ ਜਾਲੀ, ਸਟੀਲੀ ਜਾਲੀ ਆ ਜੀ। ਨਵੀਂ ਟਰਾਲੀ, ਬਿਲਕੁਲ ਕੜੇ ਵਾਲੇ ਰਿਮ ਆ ਜੀ। ਟਰਾਲੀ ਪੂਰੀ ਹੈਵੀ ਆ, ਚਾਦਰ ਬਾਡੀ ਦੀ, ਚਾਸੀ ਦੀ, ਇੱਕੋ ਫਰਸ਼ ਲੱਗਿਆ ਹੋਇਆ ਤੇ ਬਾਕੀ ਕੜੇ ਵਾਲੇ ਰਿਮ ਆ ਜੀ। ਹਿੱਸਾ ਇਹਦਾ ਵੀ ਚਾਰ ਦਾ ਲੱਗਿਆ। ਇਹ ਗਾਡਰ ਅੱਠ ਚਾਰ ਦੇ ਸਿਆਹ ਸਾਹਿਲ ਦੇ ਗਾਡਰਾਂ ਤੇ ਬਣੀ ਹੋਈ ਟਰਾਲੀ ਹੈ ਜੀ। ਬਾਕੀ ਮਸ਼ੀਨੀ ਹੁੱਕ ਪਈ ਹੋਈ ਆ, ਚਾਦਰ ਵਗੈਰਾ ਬਹੁਤ ਚੰਗੀ ਲੱਗੀ ਆ, ਟਾਟਾ ਦੀ ਚਾਦਰ ਵਗੈਰਾ ਲੱਗੀ ਹੋਈ ਹੈ। ਤੇ ਬਾਕੀ ਸਾਈਡ ਤੇ ਟਰਾਲੀ ਦਾ ਡਾਲਾ ਖੁੱਲਦਾ, ਪੰਪ ਵਗੈਰਾ ਵਧੀਆ, ਬਿਲਕੁਲ ਨਵਾਂ ਪੰਪ ਆ ਜੀ। ਤੇ ਟਾਇਰ ਹਜ਼ਾਰ ਵੀਹ ਦੇ ਆ, ਇਹ ਵੀ ਬੇਦਾਗ ਚੰਗੇ ਟਾਇਰ ਆ ਜੀ। ਮੋਬਾਇਲ ਨੰਬਰ ਵੀਰ ਦਾ ਨੋਟ ਕਰ ਲਓ, ਅਠਾਨਵੇਂ ਸੱਤ ਛਿਆਸੀ ਛਿਆਲੀ ਦੋ ਸੌ ਜੀ। ਬਾਕੀ ਇਸ ਟਰਾਲੀ ਦਾ ਰੇਟ ਹੈਗਾ ਜੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਨ ਹੋ ਜਾਊਗਾ, ਵੀਰ ਨਾਲ ਗੱਲਬਾਤ ਕਰ ਲਿਆ ਜੀ।